ਮੈਂ ਨੀਵਾਂ, ਮੇਰਾ ਮੁਰਸ਼ਦ ਉੱਚਾ, ਅਸਾਂ ਉਚਿਆਂ ਦੇ ਸੰਗ ਲਾਈਆਂ। ਇਹ ਕਹਾਵਤ ਤਾਂ ਸੰਗਤ ਜੀ ਤੁਸੀਂ ਕਈ ਵਾਰ ਸੁਣੀ ਹੋਵੇਗੀ, ਪਰ ਦੁਨੀਆ ਦੇ ਵਿੱਚ ਵਿਚਰਦੇ ਹੋਏ ਅਸੀਂ ਇਸ ਕਹਾਵਤ ਨੂੰ ਕਈ ਜਗ੍ਹਾ ਝੂਠ ਹੁੰਦੇ ਵੇਖਿਆ ਹੈ। ਇਸ ਲਈ ਸਾਡਾ ਮਨ ਕੀਤਾ ਕਿ ਸੰਗਤ ਜੀ ਨਾਲ ਇਸ ਕਹਾਵਤ ਦੀ ਸੱਚਾਈ ਬਾਰੇ ਜੋ ਵਿਚਾਰ ਹਨ ਆਪ ਜੀ ਨਾਲ ਸਾਂਝੇ ਕੀਤੇ ਜਾਣ। ਇਸ ਕਹਾਵਤ ਨੂੰ ਆਪ ਜੀ ਨਾਲ ਸਾਂਝਾ ਕਰਨ ਤੋਂ ਪਹਿਲਾਂ ਅਸੀਂ ਸੰਗਤ ਜੀ ਅੱਗੇ ਗੁਜ਼ਾਰਿਸ਼ ਕਰਾਂਗੇ ਕਿ ਜੋ ਸੰਗਤ ਜੀ ਇਸ ਚੈਨਲ ਤੇ ਪਹਿਲੀ ਵਾਰ ਆਈ ਹੈ, ਉਹ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨ ਜੀ ਅਤੇ ਨਾਲ ਹੀ ਬੈਲ ਆਈਕਨ ਜ਼ਰੂਰ ਦਬਾ ਦੇਣਾ, ਤਾਂ ਕਿ ਇਸ ਚੈਨਲ ਤੇ ਆਉਣ ਵਾਲੀ ਹਰ ਨਵੀਂ ਵੀਡੀਓ ਆਪ ਜੀ ਤੱਕ ਆਸਾਨੀ ਨਾਲ ਪਹੁੰਚ ਸਕੇ। ਸੰਗਤ ਜੀ, ਅਸੀਂ ਗੱਲ ਕਰਦੇ ਸੀ ਮੈਂ ਨੀਵਾਂ, ਮੇਰਾ ਮੁਰਸ਼ਦ ਉੱਚਾ, ਅਸਾਂ ਉਚਿਆਂ ਦੇ ਸੰਗ ਲਾਈਆਂ। ਸੰਗਤ ਜੀ, ਸਭ ਤੋਂ ਪਹਿਲਾਂ ਸਾਡੇ ਮੁਰਸ਼ਦ ਸੰਤ ਸਾਈਂ ਲੋਕ ਬਾਬਾ ਜੀ ਦਾ ਦਰਜਾ ਸਾਡੇ ਦਿਲੋਂ ਦਿਮਾਗ ਵਿੱਚ ਉੱਚਾ ਹੋਣਾ ਚਾਹੀਦਾ ਹੈ। ਮੰਨਿਆ ਕਿ ਸੰਗਤ ਜੀ ਦੇ ਦਿਲੋਂ ਦਿਮਾਗ ਵਿੱਚ ਬਾਬਾ ਜੀ ਦਾ ਦਰਜਾ ਬੇਹੱਦ ਉੱਚਾ ਹੈ, ਪਰ ਇਸ ਤੋਂ ਇਲਾਵਾ ਅਸੀਂ ਕਈਆਂ ਦੇ ਘਰਾਂ ਵਿੱਚ ਵੇਖਿਆ ਹੈ, ਬਾਬਾ ਜੀ ਦੀ ਜਗ੍ਹਾ ਦਾ ਨਿਰਮਾਣ ਕੀਤਾ ਗਿਆ ਹੈ, ਪਰ ਜਦੋਂ ਅਸਾਂ ਵੇਖਿਆ ਕਿ ਉੱਥੇ ਜਦੋਂ ਮੱਥਾ ਟੇਕਦੇ ਹਾਂ ਜਾਂ ਮੱਥਾ ਟੇਕ ਕੇ ਦਰਬਾਰ ਪਾਸ ਬੈਠਦੇ ਹਾਂ ਤਾਂ ਸਾਨੂੰ ਬਾਬਾ ਜੀ ਦੀ ਜਗ੍ਹਾ ਨੀਵੀਂ ਲੱਗਦੀ ਹੈ, ਜੋ ਕਿ ਬਹੁਤ ਹੀ ਗਲਤ ਗੱਲ ਹੈ। ਇੱਥੇ ਅਸੀਂ ਉਸ ਸਭ ਸੰਗਤ ਜੀ ਨੂੰ ਰਾਏ ਦੇਣਾ ਚਾਹਾਂਗੇ ਕਿ ਜਿਸ ਤਰ੍ਹਾਂ ਤੁਹਾਡੇ ਦਿਲੋਂ ਦਿਮਾਗ ਵਿੱਚ ਬਾਬਾ ਜੀ ਦਾ ਰੁਤਬਾ ਉੱਚਾ ਹੈ, ਉਸੇ ਤਰ੍ਹਾਂ ਉਹਨਾਂ ਦਾ ਦਰਬਾਰ, ਜਿਸ ਨੂੰ ਜਗ੍ਹਾ ਵੀ ਆਖਦੇ ਹਨ, ਉਹ ਵੀ ਧਰਤੀ ਤੋਂ ਘੱਟੋ ਘੱਟ ਇੰਨੀ ਕੁ ਉੱਚੀ ਰੱਖੋ ਤਾਂ ਕਿ ਬਾਬਾ ਜੀ ਦੇ ਸਰੂਪ ਜਦੋਂ ਤੁਸੀਂ ਬੈਠੋ, ਘੱਟੋ ਘੱਟ ਤੁਹਾਡੇ ਬੈਠਣ ਨਾਲੋਂ ਤਾਂ ਉੱਚੇ ਲੱਗਣ। ਬਾਕੀ ਜੇਕਰ ਬਾਬਾ ਜੀ ਦੇ ਦਰਬਾਰ ਤੇ ਕਿਸੇ ਸੇਵਾਦਾਰ ਨੇ ਆਸਣ ਲਗਾਇਆ ਹੈ, ਉਹ ਵੀ ਬਾਬਾ ਜੀ ਦੀ ਜਗ੍ਹਾ ਤੋਂ ਨਾ ਤਾਂ ਉੱਚਾ ਹੋਵੇ ਅਤੇ ਨਾ ਹੀ ਬਰਾਬਰ ਹੋਣਾ ਚਾਹੀਦਾ ਹੈ। ਉੱਚਾ ਤਾਂ ਸਾਡੇ ਨਾਲੋਂ ਬਾਬਾ ਜੀ ਦਾ ਆਸਣ ਹੋਣਾ ਚਾਹੀਦਾ ਹੈ। ਸੰਗਤ ਜੀ, ਬੇਸ਼ੱਕ ਇਹ ਵੀਡੀਓ ਤੁਹਾਨੂੰ ਛੋਟੀ ਲੱਗੇ ਜਾਂ ਰਾਏ ਛੋਟੀ ਲੱਗਦੀ ਹੋਵੇ, ਪਰ ਸਾਡੇ ਦਿਲੋਂ ਦਿਮਾਗ ਵਿੱਚ ਇਹ ਰਾਏ ਬਹੁਤ ਹੀ ਵੱਡੀ ਅਤੇ ਅਹਿਮੀਅਤ ਰੱਖਦੀ ਹੈ। ਸੰਗਤ ਜੀ, ਅੱਜ ਦੀ ਵੀਡੀਓ ਵਿੱਚ ਇਹੀ ਰਾਏ ਆਪ ਜੀ ਨਾਲ ਸਾਂਝੀ ਕਰਨੀ ਸੀ। ਵੀਡੀਓ ਚੰਗੀ ਲੱਗੇ ਤਾਂ ਲਾਈਕ, ਸ਼ੇਅਰ ਅਤੇ ਕਮੈਂਟ ਬਾਕਸ ਵਿੱਚ ਜੈ ਸੰਤ ਸਾਈਂ ਲੋਕ ਬਾਬਾ ਜੀ ਲਿਖਣਾ ਨਾ ਭੁੱਲਣਾ ਜੀ। ਧੰਨਵਾਦ। ਜੈਕਾਰਾ ਸੰਤ ਸਾਈਂ ਲੋਕ ਜੀ ਦਾ, ਬੋਲ ਸੱਚੇ ਦਰਬਾਰ ਦੀ ਜੈ।